ਇੱਕ ਲੜ ਛੱਡ ਦੇ ਗਾਨੀ ਦਾ ਵੇ, ਝਗੜਾ ਬੁਰਾ ਜਨਾਨੀ ਦਾ। ਇੱਕ ਲੜ ਛੱਡ ਦੇ ਗਾਨੀ ਦਾ ਵੇ, ਝਗੜਾ ਬੁਰਾ ਜਨਾਨੀ ਦਾ। ਰੋਂਦਾ ਨੰਬਰਦਾਰੀ ਨੂੰ ਵੇ, ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ ਵੇ, ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਮੈਂ ਕਾਂਟੇ ਕਰਾਏ, ਚੱਕ ਡੱਬੇ ਵਿੱਚ ਪਾਏ, ਤੈਂ ਚੱਕ ਮਾਮਲੇ ਪਾਏ, ਮੁੜ ਕੇ ਮੇਰੇ ਹੱਥ ਨਾ ਆਏ। ਰੋਂਦਾ ਨੰਬਰਦਾਰੀ ਨੂੰ ਵੇ, ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ, ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਇੱਕ ਲੜ ਛੱਡ ਦੇ ਗਾਨੀ ਦਾ ਵੇ, ਝਗੜਾ ਬੁਰਾ ਜਨਾਨੀ ਦਾ। ਇੱਕ ਲੜ ਛੱਡ ਦੇ ਗਾਨੀ ਦਾ ਵੇ, ਝਗੜਾ ਬੁਰਾ ਜਨਾਨੀ ਦਾ। ਮੈਨੂੰ ਹਾਰ ਪੇਕਿਆਂ ਨੇ ਪਾਇਆ, ਮੈਂ ਚੱਕ ਡੱਬੇ ਦੇ ਵਿੱਚ ਪਾਇਆ, ਤੂੰ ਕਾਹਨੂੰ ਗੋਲ ਆਇਆ, ਉਹਨੇ ਚੱਕ ਮਾਮਲਾ ਪਾਇਆ ਵੇ, ਮੁੜ ਮੇਰੇ ਹੱਥ ਨਾ ਆਇਆ। ਰੋਂਦਾ ਨੰਬਰਦਾਰੀ ਨੂੰ ਵੇ, ਰੋਂਦਾ ਜੈਲਦਾਰੀ ਨੂੰ, ਰੋਂਦਾ ਨੰਬਰਦਾਰੀ ਨੂੰ ਵੇ, ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ, ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਮੈਨੂੰ ਟਿੱਕਾ ਪੇਕਿਆਂ ਪਾਇਆ, ਮੈਂ ਚੱਕ ਡੱਬੇ ਵਿੱਚ ਪਾਇਆ, ਤੈਂ ਚੱਕ ਆਪਣੀ ਮਾਂ ਨੂੰ ਫੜਾਇਆ, ਉਹਨੇ ਚੱਕ ਨਣਦੇ ਨੂੰ ਪਾਇਆ, ਮੇਰੇ ਮੁੜ ਨਾ ਹੱਥ ਵੇ ਆਇਆ। ਰੋਂਦਾ ਨੰਬਰਦਾਰੀ ਨੂੰ ਵੇ, ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ ਵੇ, ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਵੇ ਮੈਂ ਛਾਪ ਕਰਾਈ ਤੇਰੀ, ਭਾਬੋ ਚੜ੍ਹ ਕੇ ਤੇ ਆਈ, ਉਹਨੇ ਮੱਥੇ ਤਿਉੜੀ ਪਾਈ, ਤੇਰੀ ਸਿੱਖੀ ਸਿਖਾਈ ਆਈ। ਵੇ ਰੋਂਦਾ ਨੰਬਰਦਾਰੀ ਨੂੰ ਵੇ, ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ, ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਵੇ ਮੈਂ ਸੂਟ ਸਵਾਇਆ ਇੱਥੇ, ਤੂੰ ਝੱਟ ਸੌਕਣ ਨੂੰ ਦਿਖਾਇਆ, ਉਹਦੇ ਨਖਰੇ ਹੇਠ ਨਾ ਆਇਆ। ਵੇ ਰੋਂਦਾ ਨੰਬਰਦਾਰੀ ਨੂੰ, ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ, ਖੁੱਲੀਆਂ ਜ਼ੁਲਫਾਂ ਵਾਲੀ ਨੂੰ।